ਸਾਡੇ ਮਾਨਯੋਗ ਸੀਐਮ ਸਾਹਿਬ ਦੇ ਜਿਹੜੇ ਅਹ, ਯੁੱਧ ਨਸ਼ਿਆਂ ਵਿਰੁੱਧ ਦਾ ਅਹ, ਜਿਹੜਾ ਹੈਗਾ ਅਹ, ਸਾਰਾ ਪ੍ਰੋਗਰਾਮ ਦਿੱਤਾ ਗਿਆ ਪੰਜਾਬ ਵਾਸਤੇ, ਉਹਦੇ ਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ। ਚਾਰ ਕਿਲੋ ਹੀਰੋਇਨ ਤੇ ਚਾਰ ਅਸੀਂ ਜਿਹੜੇ ਡਰੱਗ ਕਾਰਟਲ ਚਲਾਉਣ ਵਾਲੇ ਮੇਨ ਸਮਗਲਰ ਫੜੇ ਗਏ ਨੇ, ਉਹਨਾਂ ਤੋਂ ਤਿੰਨ ਮੋਟਰਸਾਈਕਲ ਵੀ ਬਰਾਮਦ ਹੋਏ ਨੇ। ਜੇ ਆਪਾਂ ਇਹਦੀ ਇਨਵੈਸਟੀਗੇਸ਼ਨ ਦੇ ਵੱਲ ਦੇਖੀਏ ਤਾਂ ਇਹ ਤਿੰਨ ਜਿਹੜੇ ਮੇਨ ਮੁਲਜ਼ਮ ਨੇ, ਉਹ ਸਾਰੇ ਫਿਰੋਜ਼ਪੁਰ ਜਲਾਲਾਬਾਦ ਬੈਲਟ ਦੇ ਨੇ ਔਰ ਉਹਨਾਂ ਦੀ ਮੁੱਢਲੀ ਪੁੱਛਗਿੱਛ ਤੋਂ ਇਹ ਗੱਲ ਪਤਾ ਲੱਗੀ ਹੈ ਕਿ ਉਸ ਫਿਰੋਜ਼ਪੁਰ ਸੈਕਟਰ ਦੇ ਵਿੱਚ ਡਰੋਨਸ ਰਾਹੀਂ ਜਿਹੜੀ ਪੁਸ਼ ਇਨ ਹੁੰਦੀ ਹੈ ਕ੍ਰਾਸ ਬਾਰਡਰ ਹੀਰੋਇਨ, ਉਹਨੂੰ ਉਹ ਲਿਆ ਕੇ ਤੇ ਸਪਲਾਈ ਕਰਦੇ ਸੀਗੇ ਅਲੱਗ-ਅਲੱਗ ਏਰੀਆ 'ਚ, ਕਿਉਂਕਿ ਆਮ ਜੇ ਪਹਿਲਾਂ ਆਪਾਂ ਦੇਖੀਏ ਅੰਮ੍ਰਿਤਸਰ ਸੈਕਟਰ ਯੂਜ਼ ਹੋਇਆ, ਹੁਣ ਐਤਕੀ ਇਹ ਫਿਰੋਜ਼ਪੁਰ ਸੈਕਟਰ ਦਾ ਸਾਰਾ ਇਹ ਕਾਰਟਲ ਹੈਗਾ। ਇਹਦੇ 'ਚ ਜਿਹੜੇ ਅਹ, ਤਿੰਨ ਮੁਲਜ਼ਮ ਤਾਂ ਮੇਜਰ ਨੇ, ਇੱਕ ਜੁਵੀਨਾਈਲ ਹੈ ਇਹਦੇ ਚੋਂ ਚੌਥਾ। ਉਹ ਉਹਦੇ ਪੁੱਛਗਿੱਛ 'ਚ ਆਇਆ ਕਿ ਉਹਨੂੰ ਬੀਇੰਗ ਛੋਟਾ ਹੋਣ ਦੇ ਕਰਕੇ ਉਹਦਾ ਫਾਇਦਾ ਲੈਂਦੇ ਰਹੇ ਕਿ ਸਤਲੁਜ ਜਿਹੜਾ ਦਰਿਆ ਉੱਥੇ ਵਗਦਾ ਹੈ, ਉਹਦੇ ਚ ਕਿਸ਼ਤੀ ਰਾਹੀਂ ਉਹ ਆਪਣੇ ਪਿੰਡ ਤੋਂ ਦੂਸਰੇ ਪਿੰਡਾਂ 'ਚ ਜਾਂਦਾ ਜਿਹੜੇ ਬਾਰਡਰ ਦੇ ਨਾਲ ਹੈ, ਤੇ ਉਸ ਤੋਂ ਜਾ ਕੇ ਕਨਸਾਈਨਮੈਂਟ ਚੁੱਕ ਕੇ ਵਾਪਸ ਫੇਰ ਜਿਹੜੀ ਹੈ ਕਿਸ਼ਤੀ ਰਾਹੀਂ ਹੀ ਆਪਣੇ ਪਿੰਡ 'ਚ ਵਾਪਸ ਆ ਕੇ ਫਿਰ ਮੇਨਲੈਂਡ 'ਤੇ ਸਪਲਾਈ ਕਰਦਾ ਰਿਹਾ। ਸੋ ਇਹ ਨਵੀਂ ਐਤਕੀ ਗੱਲ ਆਈ ਹੈ ਕਿ ਡਰੋਨ ਤੋਂ ਬਾਅਦ ਉੱਥੇ ਖੇਤਾਂ 'ਚ ਗਿਰ ਗਈ ਜਾਂ ਕਿਸੇ ਦੇ ਘਰਾਂ ਕੋਲ ਗਿਰ ਗਈ, ਉੱਥੋਂ ਇਹਨਾਂ ਨੇ ਸਤਲੁਜ ਅ, ਦਰਿਆ ਕ੍ਰਾਸ ਕਰਕੇ ਉਧਰ ਫਿਰੋਜ਼ਪੁਰ ਏਰੀਏ 'ਚ ਉਹਨੂੰ ਲਿਆ ਕੇ ਫਿਰ ਵਾਪਸ ਵੀ ਉਹਨੂੰ ਮੇਨਲੈਂਡ ਤੇ ਥਰੂ ਬੋਟ ਹੀ ਲੈ ਕੇ ਆਉਂਦੇ ਰਹੇ ਆ। ਸੋ ਇਹਦੇ ਜਿਹੜੇ ਅਹ, ਇਹ ਤਿੰਨ ਮੁਲਜ਼ਮ ਨੇ, ਤਰਸੇਮ ਸਿੰਘ ਹੈ, ਇਹ ਹੈਗਾ ਪਿੰਡ ਘੁਬਾਇਆ, ਥਾਣਾ ਸਦਰ ਜਲਾਲਾਬਾਦ ਦਾ, ਤੇਈ ਸਾਲ ਦੀ ਉਹਦੀ ਉਮਰ ਹੈ, ਬਾਰਾਂ ਬਾਰ੍ਹਵੀਂ ਪੜ੍ਹਿਆ, ਲੇਬਰ ਦਾ ਕੰਮ ਕਰਦਾ ਹੈ, ਪਹਿਲਾਂ ਕੋਈ ਕੇਸ ਨਹੀਂ ਹੈ। ਇਦਾਂ ਹੀ ਅੰਮ੍ਰਿਤ ਸਿੰਘ ਅੰਬੀ ਹੈ, ਇਹ ਚੱਕ ਖੀਵਾ ਹੈ, ਸਦਰ ਜਲਾਲਾਬਾਦ, ਫਾਜ਼ਿਲਕਾ ਡਿਸਟ੍ਰਿਕਟ ਦਾ, ਇੱਕੀ ਸਾਲ ਦਾ, ਦਸਵੀਂ ਪਾਸ ਹੈ, ਲੇਬਰ ਦਾ ਹੀ ਕੰਮ ਕਰਦਾ, ਪਹਿਲਾਂ ਵੀ ਕੇਸ ਕੋਈ ਦਰਜ ਨਹੀਂ, ਨਵੇਂ ਹੀ ਹੈ ਸਾਰੇ। ਜਿਹੜਾ ਜੁਵੀਨਾਈਲ ਹੈ, ਉਹ ਵੀ ਫਿਰੋਜ਼ਪੁਰ ਏਰੀਆ ਦਾ ਰਹਿਣ ਵਾਲਾ ਹੈ, ਸੋਲਾਂ ਸਾਲ ਉਮਰ ਹੈ, ਸੱਤਵੀਂ ਤੱਕ ਐਜੂਕੇਸ਼ਨ ਪੜ੍ਹੀ ਹੈ ਉਹਨੇ। ਤੇ ਇਸ ਤੋਂ ਇਲਾਵਾ ਰਮਨਜੀਤ ਰਮਨ ਹੈ, ਇਹ ਹੈਗਾ ਖਾਲੜੇ ਤਰਨਤਾਰਨ ਦਾ, ਉੱਨੀ ਸਾਲ ਦਾ ਹੈ। ਇਹ ਭਿੱਖੀਵਿੰਡ ਪੜ੍ਹਾਈ ਕਰ ਰਿਹਾ ਕਾਲਜ ਦੇ ਵਿੱਚ। ਸੋ ਜੇ ਆਪਾਂ ਇੱਥੇ ਝਾਤੀ ਮਾਰੀਏ ਕਿ ਨਵੇਂ ਬੱਚੇ ਜਿਹੜੇ ਹੈ ਇਸ 'ਚ ਜਿਹੜੇ ਉਹ ਲਾਲਚ ਦੇ ਵਿੱਚ ਡਰੱਗਸ ਦੇ ਪੈ ਕੇ ਇਹ ਸਾਰੀਆਂ ਐਕਟੀਵਿਟੀਜ਼ ਦੇ ਵਿੱਚ ਜਿਹੜੇ ਉਹ ਸ਼ਾਮਲ ਹੋ ਰਹੇ ਸਮਗਲਿੰਗ ਦੇ।
ਔਰ ਮੈਂ ਇਹ ਸਮਝਦਾ ਕਿ ਇਹਦੇ 'ਚ ਤੁਹਾਡੇ ਰਾਹੀਂ ਜ਼ਰੂਰ ਮੈਂ ਮੈਸੇਜ ਦੇਣਾ ਚਾਹੁੰਦਾ ਕਿ ਨਵੇਂ ਬੱਚਿਆਂ ਨੂੰ ਇਸ ਗੱਲ ਤੋਂ ਗੁਰੇਜ਼ ਕਰਨਾ ਚਾਹੀਦਾ ਹੈ ਔਰ ਲਾਲਚ 'ਚ ਆ ਕੇ ਆਪਣੀ ਜ਼ਿੰਦਗੀ ਨਾ ਖਰਾਬ ਕਰਨ, ਮਿਹਨਤ ਦੇ ਨਾਲ ਆਪਣੀ ਕਮਾਈ ਕਰਨ ਤਾਂ ਕਿ ਵਧੀਆ ਉਹਨਾਂ ਦਾ ਜੀਵਨ। ਪੈਸੇ ਵਾਲਾ ਹੀ ਹੈ ਜੀ ਜ਼ਿਆਦਾ, ਨਸ਼ੇ ਵਾਲਾ ਨਹੀਂ ਇੰਨਾ ਕੋਈ ਗੱਲ ਸਾਹਮਣੇ ਆਈ ਕਿਉਂਕਿ ਯੰਗਸਟਰ ਨੇ ਅਜੇ ਜੀ। ਮਤਲਬ ਇਦਾਂ ਜੀ ਵਿੱਚ ਦਰਿਆ ਚੱਲਦਾ, ਇਹਨਾਂ ਦੇ ਪਿੰਡ ਤੋਂ ਅੱਗੇ ਫੇਰ ਪਿੰਡ ਨੇ ਇੰਟਰਨੈਸ਼ਨਲ ਬਾਰਡਰ ਦੇ ਉੱਤੇ। ਉਹ ਉੱਥੇ ਜਦੋਂ ਇਹਨਾਂ ਨੇ, ਕਿਉਂਕਿ ਜੇ ਆਪਾਂ ਮੇਨ ਕਿਸੇ ਪੁਲ ਪਾਲ ਤੋਂ ਜਾਂਦੇ ਹਾਂ, ਕੋਈ ਨਾ ਕੋਈ ਚੈਕਿੰਗ ਹੋ ਜਾਂਦੀ ਹੈ, ਉਹ ਆਮ ਹੁੰਦਾ ਵੀ ਕਿਸ਼ਤੀ ਨਾਲ ਉਧਰ ਟੱਪ ਕੇ ਕਿਸ਼ਤੀ ਨਾਲ ਹੀ ਮੁੜਿਆ ਏ। ਉਹਦੇ 'ਚ ਕਈ ਵਾਰ ਅਗਲਾ ਕਹਿੰਦਾ ਪਿੰਡ ਦੇ ਬੱਚਾ ਕੋਈ ਜਾ ਰਿਹਾ ਜਾਂ ਹੋਰ ਆ ਗਿਆ ਉਹਦੇ 'ਚ। ਇਹ ਬਾਕੀ ਜ਼ਿਲ੍ਹਿਆਂ 'ਚ ਵੀ ਕਰਦੇ ਰਹੇ ਆ ਜੀ। ਅ, ਅੰਮ੍ਰਿਤਸਰ ਸਾਈਡ ਨੂੰ ਆ ਰਹੇ ਸੀ, ਇੱਥੇ ਇਹਨਾਂ ਨੇ ਹੈਂਡਓਵਰ ਕਰਨੀ ਸੀ ਕਿਤੇ, ਉਸ ਕਰਕੇ ਉਹ ਉੱਥੇ ਆਪਣੇ ਇੰਟੈਲੀਜੈਂਸ ਬੇਸਡ ਆਪਰੇਸ਼ਨ 'ਚ ਫੜੇ ਗਏ। ਪਾਕਿਸਤਾਨ ਬੇਸਡ ਸਮਗਲਰ ਹੈਗੇ ਆ ਜੀ, ਕਿਉਂਕਿ ਇਹਨਾਂ ਦਾ ਰਾਬਤਾ ਜਦੋਂ ਤਾਰਾਂ ਤੋਂ ਪਾਰ ਇੰਟਰਨੈਸ਼ਨਲ ਬਾਰਡਰ ਦੇ ਉੱਤੇ ਹੋ ਜਾਂਦਾ, ਉਹਨਾਂ ਨਾਲ ਇਹ ਸਾਰਾ ਟਾਈ ਅਪ ਸੀਗਾ ਇਹਨਾਂ ਦਾ ਅਹ, ਫੋਨਾਂ ਰਾਹੀਂ, ਤੇ ਉਹਦੇ ਨਾਲ ਹੀ ਡਰੋਨ ਦੀ ਜਿਹੜੀ ਹੈ ਉਹ ਡ੍ਰੌਪਿੰਗ ਹੁੰਦੀ ਸੀ। ਜ਼ਿਆਦਾ ਅਲੱਗ ਜਗ੍ਹਾ ਨਹੀਂ, ਇੱਕੋ ਏਰੀਆ ਹੈ ਜੀ, ਨਾਲ ਦੇ ਪਿੰਡਾਂ ਦੇ ਹੀ ਹੈ। ਤੇ ਮੈਂ ਤਾਂ ਤਾਂ ਹੀ ਕਹਿਣਾ ਜੀ, ਆਪਣੇ ਸਮਾਜ ਦੇ ਵਿੱਚ ਇਹ ਜਿਹੜਾ ਲਾਲਚ ਦੇ ਵਿੱਚ ਫਸ ਰਹੇ ਬੱਚੇ, ਇਹਨਾਂ ਨੂੰ ਪੇਰੈਂਟਸ ਨੂੰ, ਆਪਾਂ ਨੂੰ ਸਾਰਿਆਂ ਨੂੰ ਰਲ ਕੇ ਇਹ ਕੰਮ ਕਰਨਾ ਹੀ ਚਾਹੀਦਾ ਜੀ ਕਿ ਨਵੀਂ ਜਿਹੜੀ ਸਾਡੀ ਜਨਰੇਸ਼ਨ ਹੈ, ਇੱਧਰੋਂ ਇਹਨਾਂ ਨੂੰ ਸਮਝਾਇਆ ਜਾਵੇ, ਕਾਉਂਸਲ ਕੀਤਾ ਜਾਵੇ, ਸੋ that ਇਹ ਆਪਣੀ ਜ਼ਿੰਦਗੀ ਨਾ ਖਰਾਬ ਕਰਨ। ਉਹੀ ਹੈ ਜਿਹੜਾ ਆਪਣੇ ਰਮਨਜੀਤ ਹੈ, ਪੜ੍ਹਦਾ ਭਿੱਖੀਵਿੰਡ। ਐਫ ਆਈ ਆਰ ਦੋ ਅਲੱਗ-ਅਲੱਗ ਹੋਈਆਂ ਜੀ, ਇੱਕ ਥਾਣਾ ਕੰਟੋਨਮੈਂਟ ਦੀ ਹੈ ਸੀਆਈਏ ਸਟਾਫ ਵਨ ਵੱਲੋਂ ਤੇ ਇੱਕ ਸੀਆਈਏ ਟੂ ਵੱਲੋਂ ਹੈਗੀ ਹੈ। ਅ, ਉਹਦੇ ਚ ਛੇਹਰਟੇ ਚ ਸੀਆਈਏ ਵਨ ਦੀ ਹੈ ਤੇ ਕੰਟੋਨਮੈਂਟ ਚ ਹੈਗੀ ਹੈ ਸੀਆਈਏ ਟੂ। ਯਾਰ ਹੋਵੇ, ਹੁਣ ਬੱਚੇ ਨੂੰ ਆਮ ਕੋਈ ਚੈੱਕ ਨਹੀਂ ਕਰਦਾ, ਥੋੜਾ ਯੰਗਸਟਰ ਦੇਖ ਕੇ ਅਗਲਾ ਕਹਿੰਦਾ ਬੱਚਾ ਜਾ ਰਿਹਾ ਜੀ, ਖੇਤਾਂ ਖੂਤਾਂ 'ਚ ਕੰਮ ਕਰਦਾ ਹੋਣਾ। ਉਹ ਸਾਰੀ ਅਸੀਂ ਉੱਥੇ ਲੋਕਲ ਪੁਲਿਸ ਨੂੰ ਵੀ ਸਾਰੀ ਇਹ ਗੱਲ ਦੱਸਾਂਗੇ। ਇਹ ਤਾਂ ਡਰੋਨ ਰਾਹੀਂ ਹੈ, ਪਰ ਉਹਦੀ ਟਰਾਂਸਪੋਰਟੇਸ਼ਨ ਦਾ ਮਾਧਿਅਮ ਇਹਨਾਂ ਨੇ ਜਿਹੜਾ ਵਹੀਕਲ ਦੀ ਜਗ੍ਹਾ ਬੋਟ ਕਰ ਲਿਆ to get it across the Sutlej, ਕਿਉਂਕਿ ਜੇ ਦਰਿਆ ਰਸਤੇ 'ਚ ਪੈਂਦਾ, ਜੇ ਪੁਲ ਟੱਪਾਂਗੇ ਉੱਥੇ ਚੈਕਿੰਗ ਹੁੰਦੀ ਹੋਊਗੀ, ਡਰ ਹੈ। ਇਹ ਕਿਸ਼ਤੀ ਵਾਲਾ ਬੰਦਾ ਸਿੱਧਾ ਹੀ ਆ ਗਿਆ ਇਸ ਮੇਨਲੈਂਡ 'ਚ। ਸਮਾਜ ਦੇ ਵਿੱਚ ਸਾਰਿਆਂ ਨੂੰ ਆਪਣੇ ਬਾਰੇ, ਇਸ ਬਾਰੇ ਅਵੇਅਰ ਹੋਣ ਦੀ ਲੋੜ ਹੈ, ਝਾਤੀ ਮਾਰਨ ਦੀ ਲੋੜ ਹੈ ਕਿ ਕਿੱਥੇ ਆਪਾਂ ਆਪਣੇ ਰੋਲ ਦੇ ਵਿੱਚ ਹੋਰ ਸਾਨੂੰ ਮੋਨੀਟਰਿੰਗ ਦੀ ਲੋੜ ਹੈ, ਚਾਹੇ ਉਹ ਪਰਿਵਾਰ ਹੈ, ਚਾਹੇ ਉਹ ਸਕੂਲ ਨੇ। ਉੱਥੇ ਸਾਰਾ ਇਹਨਾਂ ਦੇ ਉੱਤੇ ਟੀਚਰਸ ਤੇ ਜਿਹੜੇ ਪੇਰੈਂਟਸ ਦਾ ਬੜਾ ਵੱਡਾ ਰੋਲ ਹੁੰਦਾ ਕਿਸੇ ਬੱਚੇ ਦੀ ਬ੍ਰਿੰਗਿੰਗ ਅਪ 'ਚ, ਸੋ ਉਹਨਾਂ ਨੂੰ ਵੀ ਹੋਰ ਸਟੈਪ ਇਨ ਕਰਨਾ ਚਾਹੀਦਾ। ਬਾਕੀ ਸਮਾਜ ਨੂੰ ਵੀ ਸਾਰਿਆਂ ਨੂੰ ਰਲ ਕੇ ਆਪਾਂ ਨੂੰ ਇਹ ਮੈਸੇਜ ਦੇਣਾ ਚਾਹੀਦਾ ਹੈ ਕਿ ਸਾਡੀ ਨਵੀਂ ਜਨਰੇਸ਼ਨ ਜਿਹੜੀ ਹੈ ਇਸ ਲਾਲਚ ਦੇ ਵਿੱਚ ਆ ਕੇ ਆਪਣੀ ਜ਼ਿੰਦਗੀ ਨਾ ਖਰਾਬ। ਅਵੇਅਰਨੈਸ ਦੇ ਨਾਲ ਨਾਲ ਚੱਲ ਹੀ ਰਹੀ ਹੈ ਜੀ, ਹੋਰ ਹੋਰ ਲੋੜ ਹੈ ਅਵੇਅਰਨੈਸ ਬਾਰੇ। ਜਦੋਂ ਆਪਾਂ ਕਿਸੇ ਨੂੰ ਜਾ ਕੇ ਦੱਸਦੇ ਹਾਂ ਵੀ ਇਹਦੇ ਕੀ ਹਾਰਮਸ ਨੇ ਤੇ ਬੰਦਾ ਕਿੱਥੇ ਗਿਆ, ਰੀਅਲ ਟਾਈਮ ਸਟੋਰੀ ਨਾਲ ਨੈਚੁਰਲੀ ਫਰਕ ਪੈਂਦਾ ਬੱਚੇ ਦੀ।